ਇੱਥੋਂ ਸ਼ੁਰੂ ਕਰ ਲਈਏ ਜਾਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵਾਲੀਆਂ ਤੁਹਾਨੂੰ ਦਿਖਾਵਾਂਗੇ, ਇੱਕ ਤੁਹਾਨੂੰ ਤੋਕੜ ਗੱਭਣ ਦਿਖਾਉਣੀ ਤੇ ਇੱਕ ਤੁਹਾਨੂੰ ਤੋਕੜ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਹਾਂਜੀ।
ਮੱਝਾਂ ਮੱਝਾਂ ਕਰਤੀਆਂ ਜਾਂ ਸਾਰੇ ਕਿਤੇ?
ਮੱਝਾਂ ਮੱਝਾਂ ਕਰਦੀਆਂ ਜੇ। ਤੇ ਮੇਰਾ ਵੀਰ ਇੱਕ ਬੇਨਤੀ ਆਪਾਂ ਨੂੰ, ਜਿਹੜਾ ਮੇਰਾ ਵੀਰ ਸਾਈ ਪਾਉਂਦਾ ਵਾ, ਕਿਸੇ ਵੇਲੇ ਗੱਡੀ ਸਾਡੇ ਕੋਲ ਭਾਜੀ ਨਹੀਂ ਮਿਲਦੀ।
ਠੀਕ। ਅੱਛਾ। ਅੱਛਾ।
ਆਪਣੀ ਗੱਡੀ ਦਾ ਵੀ ਇੰਤਜ਼ਾਮ ਕਰਕੇ ਫੇਰ ਹੀ ਸਾਈ ਪਾ ਕੇ। ਹੁਣ ਝੋਟੀ ਉਦੋਂ ਦੀ ਉਹ ਲਈ ਵੀਰ ਨੇ, ਤੇ ਪਹਿਲਾਂ ਉਹਨੂੰ ਨਹੀਂ ਗੱਡੀ ਮਿਲਦੀ, ਸਾਡੀਆਂ ਗੱਡੀਆਂ ਤੁਹਾਨੂੰ ਪਤਾ ਇੱਥੇ ਨਹੀਂ ਕਿਸੇ ਵੇਲੇ ਦੂਰ ਦਾਰ ਜਾਂਦੇ।
ਅੱਛਾ। ਆ ਕਈ ਵਾਰੀ ਗਈਆਂ ਕੋਈ।
ਉਹ ਮਾਨਸਾ ਤੋਂ ਕਿਸੇ ਨੇ ਦੂਰੋਂ ਲਈ ਤਾਂ ਨਹੀਂ ਉਧਰ ਕੋਟੀ ਦੂਰ ਗੱਡੀ ਵਾਲਾ ਕਹੀ ਜਾਂਦਾ।
ਅੱਛਾ।
ਤੇ ਮੇਰਾ ਵੀ ਉਧਰ 2000 ਸਾਈ ਪਾਈ, ਵੇਖ ਬੱਜੀ ਉਦਾਂ ਹੀ ਉਹ ਭਾਵੇਂ ਥਾਂ ਚੱਲਣ ਜਿਹੜੀ ਹੈ।
ਅੱਛਾ।
ਫਿਰ ਬੰਦਾ ਉਸ ਹਿਸਾਬ ਨਾਲ ਸਾਈ ਪਾਵੇ, ਜੇ ਗੱਡੀ ਦਾ ਇੰਤਜ਼ਾਮ ਕੋ ਹੁੰਦਾ ਫੇਰ ਹੀ ਪਾਇਆ ਕਰੇ ਸਾਈ ਕੋਈ ਮੇਰਾ ਵੀਰ।
ਅੱਛਾ। ਇਹ ਕਈ ਵਾਰੀ ਮੰਨ ਲਓ ਕਿ ਤੁਹਾਡੇ ਤੋਂ ਨਹੀਂ ਵੀ ਕੀਤਾ ਜਾਂਦਾ ਤੇ ਇੰਨਾ ਕੋਈ ਸੋਚ ਕੇ ਰੱਖੇ ਵੀ ਜੇ ਉਧਰੋਂ ਵੀ ਗੱਡੀ ਭੇਜਣੀ ਪਈ ਤੇ ਭੇਜ ਦੇ।
ਜੇ ਸਾਡੇ ਕੋਲ ਹੋਵੇ ਅਸੀਂ ਫਿਰ ਕਰਾਂਗੇ, ਇੰਤਜ਼ਾਮ ਕਰਾਂਗੇ। ਆਹ ਫਿਰ ਬਸ ਭੇਜਣੀ ਪਈ ਜੇ। ਨਾਲੇ ਆਪਾਂ ਇੱਥੇ ਆਣ ਕੇ ਬੰਦਾ ਪਾਸ ਕਰਕੇ ਚੋ ਚਵਾ ਕੇ ਆਪਣਾ ਵੇਚ ਲਿਆ ਕਰਨਾ ਵਾ।
ਠੀਕ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9116965752।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਥੋੜੀ ਉੱਚੇ ਬੱਚੇ ਵਾਲੀ ਮੱਝ ਤੋਂ ਹੀ ਕਰ ਦਈਏ।
ਆਜ ਕੱਟੀ, ਹਾਂਜੀ ਕੱਟੀ ਇਹ ਭਾਈ 1.5 ਮਹੀਨੇ ਦੀ,
ਇੱਕ ਤੁਹਾਨੂੰ ਤਾਜ਼ੇ ਬੱਚੇ ਵਾਲੀ ਵੀ ਦਿਖਾਵਾਂਗੇ। ਇਹਦਾ ਬੱਚਾ ਵਾ, ਮਗਰ ਕੀ ਜੇ?
ਇਹਦੇ ਕੱਟੀ ਜੇ।
ਮਗਰ ਇਹਦੇ ਕੱਟੀ ਆ।
ਵੀਡੀਓ ਜ਼ਰੂਰ ਵੇਖੋ ਐਂਡ ਤੱਕ, ਸਾਰੇ ਮਾਲ ਆਪਣੇ ਸਾਰਾ ਹੈਗਾ ਜੇ।
ਅੱਛਾ, ਵੈਰਾਈਟੀ ਸਾਰੀ ਆ।
ਆਹ ਗੱਬਣਾ ਵੀ ਆ, ਸੱਜਰ ਸੂਈ, ਸਾਰੀ ਵੀਡੀਓ ਐਂਡ ਤੱਕ ਵੇਖਣਾ ਜ਼ਰੂਰ।
ਠੀਕ ਆ। ਤੇ ਕਿੰਨਾ ਇਹਦੇ ਕੋਲ ਦੁੱਧ?
ਇਹ ਕੋਲ ਦੁੱਧ ਭਾਈ 7 ਕਿਲੋ ਜੀ, ਆਪਾਂ 6 ਕਿਲੋ ਦੀ ਗਰੰਟੀ ਦੇਵਾਂਗੇ, ਸਾਡੇ ਕੋਲ ਨਾ ਆਣ ਕੇ ਦਿਲ ਜੇ ਲਾਇਆ ਨੇ।
ਅੱਛਾ। ਤੇ ਮਿਲਦੀ ਦੋਵੇਂ ਟਾਈਮ ਕੱਟੀ ਦੇ?
ਤੇ ਕੱਟੀ ਤੇ ਮਿਲਦੀ ਜੇ, 1.5 ਮਹੀਨਾ ਗਾਂ ਬਣੀ ਨੂੰ ਹੋਇਆ, ਚੈੱਕ ਨਹੀਂ ਆਪਾਂ ਕਰਾਈ ਜੇ।
ਅੱਛਾ।
ਘਰ ਦੇ 1.5 ਮਹੀਨੇ ਤੋਂ ਬਾਅਦ ਹੀ ਟਾਈਮ ਨੂੰ 2-4 ਦਿਨ ਉੱਤੇ ਹੋ ਗਏ ਆ।
ਬਾਕੀ ਇਹ ਹੈ ਕਿ ਢਾਂਚਾ ਚੰਗਾ ਵਾ ਇਹਦਾ, ਬੋਡੀ ਸਟਰਕਚਰ ਜਿਹੜਾ ਭਾਰਾ ਵਾ।
ਵੱਡੀ ਭਾਈ ਮੱਝ ਆ ਇਹਦੇ।
ਬਾਕੀ ਉਮੀਦ ਇਹਨੇ ਦੁੱਧ ਸੱਜਰ ਨੇ ਵੀ ਚੰਗਾ ਦੁੱਧ ਕੱਢਿਆ ਹੋਊਗਾ।
ਸੱਜਰ ਵੀ ਭਾਈ 14 ਤੇ 14-15 ਕਿਲੋ ਦੇ ਗਈ ਮੱਝ ਸੱਜਰ। 1.5 ਮਹੀਨਾ ਬਣੀ ਨੂੰ ਹੋਇਆ ਜੇ, ਚੈੱਕ ਨਹੀਂ ਆਪਾਂ ਕਰਾਈ।
ਠੀਕ ਹੈ।
ਮੈਂ ਫਿਰ ਉਹਨਾਂ ਘਰ ਵਾਲੇ ਦੱਸੀ ਤਾਂ ਪੱਕੀ ਇਹਦੇ ਗੱਭਣ ਨਿਕਲੂਗੀ।
ਠੀਕ ਹੈ। ਠੀਕ ਆ। ਪਰ ਇਹ ਆ ਕਿ ਚਲੋ ਰਾਜੀ ਰੂਜੀ ਆ, ਸਰੀਰੋਂ ਭਾਰੀ ਆ ਤਾਂ।
ਦੁੱਧ ਵਾਲੀ ਵੇਖੋ ਇਹਦੀਆਂ ਨਾਲ ਉਹਨਾਂ ਕਿੰਨੀਆਂ ਮੋਟੀਆਂ ਜੀ। ਆਹ ਵੇਖੋ।
ਹਾਂ, ਦੇਖ ਸਕਦੇ ਜੀ। ਤੇ ਕਿੰਨਾ ਇਹਦਾ ਮੁੱਲ ਵੀਰ ਜੀ ਫਿਰ?
ਤੇ ਦੇ ਦਈਏ ਭਾਈ 54,000 ਦੀ।
54,000 ਦੀ।
ਹਾਂ, ਕੱਟੀ ਨਾਲ ਜੀ।
ਤੇ ਵਿੱਚੋਂ ਛੋਟ ਛਾਟ ਕਰਨੀ ਕੋਈ ਫਿਰ?
53,000 ਦੀ ਭਾਈ ਦੇ ਦਾਂਗੇ।
ਠੀਕ ਆ।
ਭਾਈ ਅੱਜ ਕੱਲ੍ਹ ਮੰਨ ਲਓ 45-46 ਹਜ਼ਾਰ ਦੀ ਦੋ ਨੰਬਰ ਦੀ ਜਿਹੜੀ ਮੱਝ ਹੁੰਦੀ ਹੈ।
ਹਾਂਜੀ ਹਾਂਜੀ। ਤੇ ਆਹ ਮਗਰ ਕੱਟੀ ਜੇ।
ਕਾਲੀ ਕੁੜੀ ਮੱਝ ਹੈ ਫਿਰਦੀ ਹੈ। ਚਵਾ ਗਲਤ ਕੋਈ ਭੂਰ ਛੱਟਾ ਹੋਵੇ, ਉਹਦੀ ਆਪਣੀ ਫੁੱਲ ਗਰੰਟੀ ਹੈ।
ਤੇ ਕੱਟੀ ਵਿੱਚ ਹੀ ਆ 53,000 ਦੇ।
ਕੱਟੀ ਨਾਲ ਹੀ।
ਠੀਕ ਹੈ। ਤੇ ਆਹ ਤੋਕੜ ਗੱਭਣ ਜੇ?
ਇਹ ਤੋਕੜ
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਈ 6.5 ਮਹੀਨੇ ਚੈੱਕ ਪਾਸ ਜੀ, ਇੱਕੋ ਟਾਈਮ ਮਿਲਦੀ ਏ।
ਬਾਕੀ ਥੱਲੇ ਹਵਾਨਾ ਕਾਫੀ ਢਿੱਲਾ ਜਿਹਾ, ਉਮੀਦ ਹੈ ਵੀ ਸੱਜਰ ਨੇ ਦੁੱਧ ਚੰਗਾ ਕੱਢਿਆ ਨਾ।
ਦੁੱਧ ਵੀ ਭਾਈ ਡੇਰੀ ਚ ਆਈ ਆ, ਇਹਨੇ ਵੀ ਦੁੱਧ 15-16 ਕਿਲੋ ਭਰਿਆ ਸੱਜਣ।
ਅੱਛਾ, ਡੇਅਰੀ ਚ ਆਈ ਆ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਹੁਣ ਦੁੱਧ ਹੋਊਗਾ 3 ਕਿਲੋ ਹੋ ਜੇ, 2.5 ਹੋ ਜੇ, ਅੱਠੀ ਭਾਈ ਚੋਂਦੇ ਜੋ।
ਅੱਛਾ, ਤੇ ਇੱਕੋ ਟਾਈਮ ਮਿਲਦੀ ਆ।
ਹਾਂ,
ਇਹ ਵੀ ਭਾਰੀ ਆ ਮੱਝ ਉਤਰਾ।
ਵੱਡੀ ਆ ਭਾਈ ਮੱਝ, ਛੋਟੀ ਥੋੜਾ
ਥਣ ਇਹਦੇ ਦਿਖਾ ਦਈਏ ਲਾਗੇ ਤੋਂ।
ਚੋਂ ਚ ਭੂਰ ਛੱਟਾ ਕੋ ਥਾਂ ਦੀ ਘਾਟ ਵਾਦੇ ਭਾਈ ਜ਼ਿੰਮੇਵਾਰੀ ਆਪਣੀ।
ਠੀਕ ਆ, ਲੈ ਜਾਓ।
ਹਾਂ, ਕੋਈ ਵੀ ਫਾਲਟ ਹੋਵੇ ਕਿਸੇ ਤਰ੍ਹਾਂ ਦਾ ਵੀ।
ਠੀਕ ਹੈ ਜੀ।
ਵੱਡੀ ਮੱਝ ਭਾਈ ਉਹ ਪੂਰੀ ਰਾਜੀ ਆ।
ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਦੁੱਧ ਵਿੱਚ 2.5 ਹੋਏ, 3 ਹੋਏ, ਦੋ ਟਾਈਮਾਂ ਦਾ ਅੱਠੀ ਵਾਰੀ ਮਿਲਦੀ ਜੇ।
ਹਾਂਜੀ, ਠੀਕ ਆ।
6.5 ਮਹੀਨੇ ਦੀ ਗੱਭਣ ਜੇ।
ਠੀਕ ਆ।
ਇਹ ਦੇ ਦਾਂਗੇ 55 ਦੀ।
55,000 ਦੀ।
ਹਾਂ, ਛੋੜ ਕਰ 54,000 ਦੀ ਭਾਈ, ਹਾਂ ਨਾ ਦਵਾਂਗੇ ਵੀ।
ਛੋਟ ਛਾੜ ਵਿੱਚ ਥੋੜੀ ਬਹੁਤੀ ਕਰ ਦੋਗੇ? ਠੀਕ ਆ। ਤੇ
ਮੇਰਾ ਵੀ ਸਾਈ ਉਹ ਪਾ ਕੇ ਜਿਹੜੇ ਮੇਰੇ ਵੀਰ ਨੇ ਡੰਗਰ ਲੈਣੇ, ਮੁੜ ਕੇ ਦੋ ਦੋ ਦਿਨ ਭਾਈ ਡੰਗਰ ਸਾਡੇ ਕੋਲ ਨਹੀਂ ਬਚੇ, ਸਾਡੇ ਕੋਲ ਜਗ੍ਹਾ ਥੋੜੀ ਆ।
ਜਗ੍ਹਾ ਫਿਰ ਅੱਗੇ ਉਨੀ ਗਿਆ ਤੇ ਉਸ ਹਿਸਾਬ ਨਾਲ।
ਹਾਂ, ਇੰਨੀ ਜਗ੍ਹਾ ਆਪਣੇ ਕੋਲ, ਫਿਰ ਉਸ ਹਿਸਾਬ ਨਾਲ ਵੇਖ ਹਿਸਾਬ ਦਾ ਲਾਇਆ ਕਰ ਮੇਰਾ ਵੀਰ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਤਾਜੀ ਸੂਈ ਆ, ਬੱਚਾ ਇਹਦਾ ਆ, ਇਹਦੇ ਮਗਰ ਵੀ ਕੱਟੀ ਆ।
ਇਹਦੀ ਕੱਟੀ ਜੇ। ਹਾਂਜੀ,
ਆਹ ਕੱਟੀ ਜੇ, ਕੂਲਾ ਹੀ ਆ ਬੱਚਾ ਜਿਹੜਾ।
ਵੇਖੋ ਸੂਈ ਨੂੰ ਕੋਈ 10 ਦਿਨ ਹੋ ਗਏ ਹੋਣੇ ਆ।
ਕਿੰਨੇ ਦਿਨ ਹੋਏ ਵੀਰ ਜੀ ਇਹਨੂੰ ਸੂਈ ਨੂੰ? ਤੇ ਆਹ ਹਵਾਨਾ ਇਹਦਾ ਦੇਖ,
ਬਾਕੀ ਕੋਈ ਥਾਣ ਭੂਰ ਛੱਟਾ ਥਾਂ ਦੀ ਘਾਟ ਵਾਧੂ ਆਪਣੀ ਗਰੰਟੀ ਹੈ।
ਕਿੰਨਾ ਇਹਦੇ ਕੋਲ ਦੁੱਧ ਤਿਆਰ?
ਇੱਕੋ ਦੁੱਧ ਹੋਊਗਾ ਇਹ 6 ਕਿਲੋ ਤੁਸੀਂ ਲਾਈ ਆਪਾਂ।
ਅੱਛਾ, ਤਿਆਰ ਜਿਹੜਾ।
ਹਾਂ, ਤਿਆਰ।
ਬਾਕੀ ਇਹ ਕਿ ਥੋੜਾ ਵੱਧ ਵੀ ਸਕਦੀ ਹੈ ਜੇ।
ਬਾਅਦ ਵੀ ਨਹੀਂ ਭਾਈ, ਦੁੱਧ ਚਲੋ 8-9 ਕਿਲੋ ਕਰੂਗੀ, ਹੁਣ ਆਊਗੀ ਦੁੱਧ ਉੱਤੇ ਆ ਜੂਗੀ ਹੌਲੀ ਹੌਲੀ।
ਠੀਕ ਆ। 8 ਕਿਲੋ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਕੱਦ ਕਾਠ ਇਹਦਾ ਵੀ ਠੀਕ ਆ।
ਗਰਮੀ ਵਾਲੀ ਵੀਰ ਜੀ ਇੰਨਾ ਹੀ ਬੜਾ ਜੇ।
ਇੱਕ ਮਿੰਟ ਰੋਕ ਦੇ ਵੀਰ ਜੀ, ਤੁਹਾਨੂੰ ਦਿਖਾ ਦਈਏ ਇਹਦੇ। ਆਹ ਥਣ ਦੇਖ ਸਕਦੇ ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ। ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਬੱਚਾ ਲਾ ਕੇ ਜਿਹੜਾ ਕਹਿੰਦੇ ਕਿ ਦਿਖਾ ਦਈਏ। ਆਹ ਕੱਟੀ ਛੱਡਤੀ ਥੱਲੇ। ਬਾਕੀ ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਹਾਂਜੀ,
ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ। ਬਾਕੀ ਥਣ ਚੰਗਾ ਵਾ ਤਰ੍ਹਾਂ ਇਹਦੇ ਕੋਲ।
ਮਗਰ ਨਹੀਂ ਮਾਰੀ ਦਾ।
ਪਿਛਲੇ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ ਚਵਾ।
ਹਾਂਜੀ।
ਠੀਕ ਹੈ ਵੀਰ ਜੀ। ਫਿਰ ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਕੱਟੀ ਗਾੜੀ ਬੰਨ੍ਹ ਦੇਣੀ ਆ ਤੇ ਬਸ ਇਸ ਤਰ੍ਹਾਂ ਹੀ ਚਵਾਈ ਕਰੀ ਜਾਣੀ ਆ। ਦੱਸੀਏ ਵੀਰ ਜੀ ਮੁੱਲ ਇਹਦਾ ਫਿਰ?
ਆ ਵੇਲੋ, ਸੀਲ ਜਿਹੜੀ ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਜੇ।
ਠੀਕ ਆ।
ਠੰਡੀ ਧੀਰੀ ਜੇ।
ਇਸ ਤਰ੍ਹਾਂ ਹੀ ਭਾਵੇਂ ਬਾਲਟੀ ਥੱਲੇ ਪਈ ਰਹਿਣ ਦੋ।
ਆਹ ਆ ਵੇਲੋ, ਹੁਣ ਮੇਰਾ ਵੀ ਚੋਕਤੀ ਆਪਾਂ ਸਵੇਰੇ ਚੋਏ, ਸਵੇਰੇ ਭਾਈ 5 ਵਜੇ, 4:30 ਵਜੇ। ਉਹ ਫੇਰ ਮੁੱਲ ਦੇ ਦਾਂਗੇ ਭਾਈ ਇਹ ਵੀ 55,000 ਦੀ।
ਮੁੱਲ ਇਹਦਾ? 55,000 ਦੀ।
ਹਾਂ।
ਅੱਜ 55 ਨਹੀਂ ਟੱਪਣ ਦੇਣਾ ਕਿ ਕੋਈ।
55 ਸੇ ਟੱਪਣ ਨਹੀਂ ਦੇਣਾ, ਅੰਦਰ ਹੀ ਰਹਿਣਾ।
ਠੀਕ ਹੈ।
ਮੱਝਾਂ ਵੀ ਭਾਈ ਚੰਗੀਆਂ ਮੱਝਾਂ, ਤੁਹਾਨੂੰ ਪਤਾ ਦੋ ਆਹ ਤਾਜ਼ੀ ਸੂਈ ਆ, ਦੋ ਦੋ ਨੰਬਰ ਤੇ 45-45 ਹਜ਼ਾਰ ਦੀਆਂ ਦੋ ਦੋ ਨੰਬਰ ਜਿਹੜੇ ਸੱਜਣਾ ਆ ਗੱਭਣ ਆ, ਉਸ ਬੱਚ ਕੱਟੀ ਮਗਰ ਉਹਦੇ ਵੀ।
ਹਾਂਜੀ। ਠੀਕ ਆ।
ਹਾਂ, ਤੇ ਦੇ ਦਾਂਗੇ ਹਾਂ ਨਾ 54,000 ਦੀ।
ਠੀਕ ਹੈ। ਠੀਕ ਆ। ਤੇ ਜਿਹੜੀ ਆਹ ਵਾਲੀ ਆ?
ਇਹਦੇ ਇਹ ਕੋਈ 6 ਕਿਲੋ ਦੁੱਧ ਜੇ।
ਠੀਕ ਆ।
ਅਗਲੇ ਥਾਂ ਦੀ ਜਮੰਦਰੂ ਚੱਲਣ ਜੇ।
ਇਹ ਜਮਾਂਦਰੇ ਤੇ ਲੜਿਆ ਅਗਲੇ ਥਾਂ।
ਕੱਟੀ ਸਿੱਧੇ ਬੰਨ ਪਰਾਂ ਓਏ।
ਛੋਟਾ ਸਿੰਗ ਆ, ਸੋਹਣੀ ਝੋਟੀ ਆ, ਸੂਆ ਇਹਦਾ ਪਹਿਲਾ ਹੀ ਆ।
ਹਾਂ ਇਹ ਹਾਂਜੀ,
ਇੱਕ ਥਣ ਨਹੀਂ ਇਹਦਾ ਅਗਲਾ ਚੱਲਦਾ। ਚਿਹਰੇ ਦੀ ਕਾਫੀ ਪਿਆਰੀ ਆ ਜਿਹੜੀ। ਆਹ ਦੇਖ ਸਕਦੇ ਜੀ।
ਜਮਾਂਦਰੂ ਚੱਲਣ ਜੇ ਅਗਲੇ ਥਾਂ ਦੀ।
ਠੀਕ, ਲੈ ਜਾਓ।
ਬਾਕੀ ਤਿੰਨਾਂ ਇੱਕ ਭੂਰ ਛੱਟਾ ਥਣ ਘਰ ਬਾਹਰ ਜ਼ਿੰਮੇਵਾਰੀ ਆਪਣੀ ਫੁੱਲ। ਦੁੱਧ ਪਰਾ ਦੁੱਧ
ਦੁੱਧ ਇਹਦੇ ਕੋਲ ਕਿੰਨਾ ਜੇ ਪੱਕਾ?
ਦੁੱਧ ਕੋਈ ਸ਼ਾਮ ਨੂੰ ਬਾਅਦ ਭਾਜੀ।
6 ਕਿੱਲੋ ਤੋਂ ਬਾਹਰ ਹੀ ਦੱਸਦੇ ਆ।
ਹਾਂ
6 ਕਿੱਲੋ ਕੁ ਵੀਰ ਮੰਨ ਕੇ ਚੱਲੇ।
ਹਾਂਜੀ,
ਤੇ ਇਹਦਾ ਮੁੱਲ ਜਾਇਜ਼ ਜਿਹਾ ਕਰ ਦਈਏ ਫਿਰ।
ਇਹਦੀ ਦਾਂਗੇ 46,000 ਦੀ।
46,000 ਦੀ।
ਹਾਂ, 45,000 ਦੀ ਭਾਈ ਦੇਵਾਂਗੇ ਵੀ।
ਵਿੱਚੋਂ ਕਿੰਨਾ ਮਾਨ ਕਰ ਦੇਣਾ? ਅੱਛਾ, ਹੋਰ ਕਰ ਦੋਗੇ ਮੌਕੇ ਤੇ?
ਹਾਂ, ਦੱਸੋ ਤੁਸੀਂ ਹੁਣ, ਤੁਸੀਂ ਕਰਾ ਦਿਓ।
ਆਪ ਹੀ ਜੱਸ ਨੋ ਕਰ ਦੋ।
44,000 ਦੀ ਦੇ ਦਈਏ।
44 ਦੀ ਦੇਣੀ ਆ ਕਿ 43 ਦੀ ਦੇ ਦਈਏ?
ਤੁਸੀਂ ਦੱਸ ਦਿਓ ਹੁਣ। ਚੱਲ 43 ਦੇ ਭਾਈ।
ਠੀਕ ਆ।
ਇਹ ਦੁੱਧ ਦੀਆਂ ਤਾਂ ਬੜੀਆਂ ਮੌਜਾਂ ਵੱਜੀਆਂ, ਪਰਸੋਂ ਦੀ ਆਪਣੇ ਕੋਲ ਆ ਨਾ, ਬੜਾ ਸਵੇਰੇ ਚੋਈਦਾ ਰਮਾਨਾ, ਸ਼ਾਮਾਂ ਚੋ ਕੇ ਲਾਈਦਾ ਦੁੱਧ, 6-7 ਕਿਲੋ ਦੁੱਧ ਆ, ਬੜਾ ਮਜ਼ਾ ਆਉਂਦਾ ਜੀ।
ਅੱਛਾ ਅੱਛਾ,
ਦੂਜੇ ਡੰਗਰ ਵੇਖ ਵੀ ਜਾਂਦੇ ਦੁੱਧ ਘਰੇ ਖਾਣ ਪੀਣ ਵਧੀਆ।
ਤੇ ਘਰੇ ਸਗੋਂ ਲਾ ਲਓ ਫਿਰ।
ਵਿਕੀ ਦੀ ਨਹੀਂ ਤੇ ਸਾਈਡ ਤੇ ਬੋਲ ਬੱਧੀ ਆਪਾਂ ਐਂਡ ਤੇ ਬੱਧੀ ਆ, ਵੇਖੀ ਠੀਕ ਆ, ਨਾ ਵਿਕੀ ਦੇ ਘਰੇ ਹੈਗੀ ਆ।
ਅੱਛਾ, ਠੀਕ ਆ।
ਵੇਲਾ ਕੀ ਸੀਲ ਜੇ, ਏਦਾਂ ਹੀ ਬਹਿ ਜਾਓ ਲੋ।
ਠੀਕ ਹੈ। ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ,
ਇੱਧਰ ਦੇਖੋ, ਇੱਧਰ ਦੇਖੋ, ਠੰਡੀ ਤੀਜੇ ਸੀਲ ਦੇ ਵੇਲੋ।
ਵੇਚ ਚਾਖ ਕੇ ਆਪਣੀ ਮਰਜ਼ੀ ਨਾਲ, ਆਪਣੀ ਸਮਝ ਨਾਲ ਫੇਰ ਹੀ ਪਸ਼ੂ ਖੜੇ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।